ਟਾਈਮ ਕਰ, ਅੱਗੋਂ ਟਰਨ ਕਰਕੇ ਲਿਆਓ।
ਮੁੜ ਗਈ।
ਫੋਟੋ ਖਿੱਚੀ ਗੱਡੀ ਦੀ। ਮੈਂ ਤੁਹਾਡਾ ਚਲਾਨ ਕਰ ਰਿਹਾ ਜੀ 5000 ਰੁਪਏ ਦਾ।
ਏਦਾਂ ਨਾ ਕਰੋ।
ਕੱਟੋ।
ਆ ਪੁੱਤ ਹੁਣੇ ਪਰ
ਆ ਭਰ ਹੁਣ।
ਸੀਟ ਬੈਲਟ ਨਹੀਂ ਨਾ ਲਾਈ, ਸੀਟ ਬੈਲਟ ਲਾਈ ਇਹਨੇ, ਹੋਰ ਵੀ ਕਰੋ।
ਮੰਡੀਰ ਹੈ, ਆਪਾਂ ਮੰਡੀਰ ਕਵਰ ਕਰਨੀ ਹੁੰਦੀ ਹੈ। ਜਿਹੜੇ ਅਵਾਰਾਗਰਦੀਆਂ ਕਰਦੇ ਆ ਮੁੰਡੇ, ਉਹਨਾਂ ਨੂੰ ਰੋਕ ਕੇ ਅੱਜ ਆਪਾਂ ਉਹਨਾਂ ਨੂੰ ਸਮਝਾਉਣਾ ਸੀ, ਸਮਝਾਤਾ, ਅੱਜ ਵਾਰਨਿੰਗ ਦੇ ਦਿੱਤੀ। ਹੁਣ ਅਗਲੀ ਵਾਰ ਤੋਂ ਸਜ਼ਾ ਮਿਲੂ, ਠੀਕ ਹੈ? ਇਹੀ ਐਕਸਰਸਾਈਜ਼ ਆਪਾਂ ਇੱਕ ਜਾਂ ਦੋ ਦਿਨਾਂ ਬਾਅਦ ਮੈਂ ਤੁਹਾਨੂੰ ਮੈਸੇਜ ਦਊਂਗਾ, ਆਪਾਂ ਦੁਬਾਰਾ ਆਵਾਂਗੇ, ਠੀਕ ਹੈ? ਇਹ ਜਿਹੜਾ ਕਾਲਜ ਰੋਡ ਹੈ, ਜਿਹੜੀ ਇੱਥੋਂ ਲੈ ਕੇ ਤੇ ਆਪਣੇ ਬੱਸ ਸਟੈਂਡ ਤੱਕ, ਇਹ ਆਪਾਂ ਦੁਬਾਰਾ ਸਰਚ ਕਰਾਂਗੇ, ਠੀਕ ਹੈ? ਇੱਕ ਗੱਲ, ਗੁੰਡਾਗਰਦੀ, ਅਵਾਰਾਗਰਦੀ ਬਿਲਕੁਲ ਬੰਦ ਹੈ ਜੀ ਤਰਨ ਤਾਰਨ। ਕੁੜੀਆਂ ਦੇ ਕਾਲਜ ਸਕੂਲਾਂ ਦੇ ਬਿਲਕੁਲ ਵੀ ਕੋਈ ਵੀ ਅਵਾਰਾਗਰਦੀ ਨਹੀਂ ਹੋਊਗੀ। ਜਿਹਦੀ ਜਿਹਦੀ ਡਿਊਟੀ ਜਿੱਥੇ ਜਿੱਥੇ ਹੈ, ਜਿਹੜੇ ਪੀਸੀਆਰ ਵਾਲੇ ਨੇ, ਸਖਤੀ ਨਾਲ ਇਹਨਾਂ ਦਾ ਕੰਮ। ਹਰ ਰੋਜ਼ ਮੇਰੇ ਕੋਲ ਪੰਜ ਵਿਦਆਊਟ ਨੰਬਰ ਮੋਟਰਸਾਈਕਲ ਲੈ ਕੇ ਆਉਂਦੇ ਨੇ ਹਰੇਕ ਪੀਸੀਆਰ ਵਾਲੇ ਨੇ। ਪੰਜ ਮੋਟਰਸਾਈਕਲ ਹਰੇਕ ਪੀਸੀਆਰ ਵਾਲਾ ਡੇਲੀ ਮੇਰੇ ਕੋਲ ਲੈ ਕੇ ਆਊ, ਜਿਹੜੇ ਵਿਦਆਊਟ ਨੰਬਰ। ਕਿਸੇ ਗਰੀਬ ਨੂੰ ਤੰਗ ਨਹੀਂ ਕਰਨਾ। ਕੋਈ ਨਾਈ ਧੋਬੀ ਜਾਂਦਾ ਹੋਵੇ, ਦਰਜੀ ਜਾਂਦਾ ਹੋਵੇ, ਉਹਨੂੰ ਦੇਖ ਲਿਆ ਕਰੋ, ਆਪੇ ਅਸੈਸ ਕਰ ਲਿਆ।
ਜਿਹੜਾ ਅੱਜ ਨਾਕਾ ਲਾਇਆ ਗਿਆ, ਕਿਸ ਤਰ੍ਹਾਂ ਲਾਇਆ?
ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਨਾਲ ਜਿਹੜੀ ਕਾਲਜ ਰੋਡ ਹੈ, ਇੱਥੇ ਦੋ ਗਰਲਜ਼ ਦੇ ਕਾਲਜ ਤੇ ਸਕੂਲ ਨੇ, ਇਹਨਾਂ ਦੇ ਉੱਤੇ ਅਵਾਰਾਗਰਦੀ ਦੀ ਕੰਪਲੇਂਟ ਸੀ, ਜਿਹਦੇ ਕਰਕੇ ਅਸੀਂ 150 ਮੁਲਾਜ਼ਮਾਂ ਦੇ ਨਾਲ ਅੱਜ ਇਸ ਰੋਡ ਨੂੰ ਕਵਰ ਕੀਤਾ ਹੈ।
ਕੋਈ ਨਹੀਂ, ਮੇਰਾ ਵੀ ਜਾਓ।
ਜੋ ਵੀ ਅਵਾਰਾਗਰਦੀ ਕਰਨ ਵਾਲੇ ਲੜਕੇ ਹੈ, ਉਹਨਾਂ ਨੂੰ ਅੱਜ ਅਸੀਂ ਰੋਕ ਕੇ ਇੱਕ ਵਾਰੀ ਵਾਰਨਿੰਗ ਦਿੱਤੀ ਹੈ। ਅੱਜ ਤੋਂ ਬਾਅਦ ਇਹ ਐਕਸਰਸਾਈਜ਼ ਸਾਡੀ ਹਰੇਕ ਹਫਤੇ ਇੱਕ ਜਾਂ ਦੋ ਵਾਰ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਜਾਰੀ ਰੱਖੀਏ। ਮੇਰੀ ਰਿਕੁਐਸਟ ਹੈ ਸ਼ਹਿਰ ਵਾਸੀਆਂ ਨੂੰ, ਅਗਰ ਉਹਨਾਂ ਨੂੰ ਕੋਈ ਇਹੋ ਜਿਹਾ ਲੱਗਦਾ ਹੈ, ਕੋਈ ਮਹਿਸੂਸ ਹੁੰਦਾ ਹੈ ਵੀ ਇਹ ਅਵਾਰਾਗਰਦ ਹੈ ਜਾਂ ਕੋਈ ਗੁੰਡਾ ਅਨਸਰ ਹੈ, ਕਿਰਪਾ ਕਰਕੇ ਉਹਦੇ ਬਾਰੇ ਸਾਨੂੰ ਸੂਚਿਤ ਕੀਤਾ ਜਾਵੇ। 112 ਤੇ ਕਾਲ ਕਰ ਦਿਆ ਕਰਨ ਜਾਂ ਮੇਰੇ ਨੰਬਰ ਜਿਹੜੇ ਐਸਐਚਓ ਸਿਟੀ ਹੈ ਜੀ ਮੈਂ, ਮੇਰਾ ਨੰਬਰ ਜਿਹੜਾ ਹੈ ਅਵੇਲੇਬਲ ਹੈ, ਤੁਸੀਂ ਮੇਰਾ ਨੰਬਰ ਤੇ ਜਾਂ 112 ਤੇ ਕਾਲ ਕਰ ਸਕਦੇ ਹੋ। ਤੇ ਮੈਂ ਪ੍ਰੋਮਿਸ ਕਰਦਾ ਸ਼ਹਿਰ ਵਾਸੀਆਂ ਨਾਲ ਇੱਕ ਪੋਜ਼ਿਟਿਵ ਚੇਂਜ ਲਿਆਉਣ ਦੀ ਕੋਸ਼ਿਸ਼ ਅਸੀਂ ਜ਼ਰੂਰ ਕਰਾਂਗੇ।
ਸਰ, ਕਿੰਨੇ ਕੁ ਚਲਾਨ ਕੱਟੇ ਗਏ ਅੱਜ?
ਤਕਰੀਬਨ 15 ਤੋਂ 20 ਚਲਾਨ ਹੋਏ ਨੇ।
ਇਹ ਸਰ ਕੰਟੀਨਿਊ ਜਾਏਗੀ?
ਬਿਲਕੁਲ ਕੰਟੀਨਿਊ ਹੈ, ਡਰਾਈਵ ਕੰਟੀਨਿਊ ਚੱਲੂਗੀ।
ਅੱਜ ਕੱਲ੍ਹ ਸਮਾਜ ਦੇ ਵੀ ਕਾਫੀ ਫੋਨ ਆਉਂਦੇ ਆ ਕਿ ਸਾਡਾ ਇਹਦੇ ਬਾਰੇ ਥੋੜਾ ਦੱਸ ਦਿਓ।
ਬਿਲਕੁਲ ਆਉਂਦੇ ਆ ਜੀ। ਸ਼ਹਿਰ ਹੈ ਜੀ, ਮੈਨੇਜ ਕਰਨਾ। ਕੋਈ ਜਿਵੇਂ ਹੁਣ ਦੇਖੋ ਕੋਈ ਬਜ਼ੁਰਗ ਹੈ, ਕੋਈ ਆਪਣਾ ਜੈਨੂਇਨ ਜਿਹਦਾ ਰੀਜ਼ਨ ਹੋਵੇ, ਕੋਈ ਮਜ਼ਦੂਰ ਜਾ ਰਹੇ ਨੇ, ਕੋਈ ਦਿਹਾੜੀ ਵਾਲੇ ਨੇ, ਕੋਈ ਮੰਡੀ ਵਾਲੇ ਨੇ, ਇਹਨਾਂ ਦੇ ਅਸੀਂ ਨਾਈ ਧੋਬੀ ਦੇ ਕਾਗਜ਼ ਨਹੀਂ ਚੈੱਕ ਕਰਨੇ। ਅਸੀਂ ਸਿਰਫ ਜਿਹੜੇ ਅਸਮਾਜਿਕ ਤੱਤ ਨੇ, ਅਸੀਂ ਉਹਨਾਂ ਤੇ ਚੈੱਕ ਰੱਖਣਾ ਹੈ।
ਸਰ, ਕਈ ਵਾਰੀ ਆਮ ਲੋਕੀ ਜਿਹੜੇ ਹੁੰਦੇ ਨੇ, ਉਹ ਇੰਨੀ ਪੁਲਿਸ ਫੋਰਸ ਦੇਖ ਕੇ ਕਈ ਵਾਰੀ ਡਰ ਜਾਂਦੇ ਨੇ। ਉਹਨਾਂ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਕਿ ਡਰਨ ਦੀ?
ਨਹੀਂ, ਜਿਹੜੇ ਆਮ ਲੋਕ ਨੇ ਬਹੁਤ ਸੁਚੇਤ ਨੇ, ਸੋਸ਼ਲ ਮੀਡੀਆ ਬਹੁਤ ਐਕਟਿਵ ਹੈ, ਹਰੇਕ ਨੂੰ ਆਪਣੇ ਰਾਈਟਸ ਪਤਾ ਨੇ। ਐਂਡ ਮੈਨੂੰ ਲੱਗਦਾ ਵੀ ਹੁਣ ਉਹ ਸਮਾਂ ਨਹੀਂਗਾ ਵੀ ਕੋਈ ਪੁਲਿਸ ਨੂੰ ਦੇਖ ਕੇ ਘਬਰਾਉਂਦਾ ਹੈ। ਸਮਾਂ ਦੀ ਪੁਲਿਸ ਨੂੰ ਆਪਣਾ ਦੋਸਤ ਤੇ ਮਦਦਗਾਰ ਸਮਝ ਕੇ ਪੁਲਿਸ ਨਾਲ ਸ਼ਹਿਰ ਵਾਸੀ ਬਣ।
ਸ਼ਹਿਰ ਵਾਸੀਆਂ ਨੂੰ ਸਹਿਯੋਗ ਦੇਣ।
ਸ਼ਹਿਰ ਵਾਸੀਆਂ ਦਾ ਮੈਨੂੰ ਆਲਰੇਡੀ ਬਹੁਤ ਸਹਿਯੋਗ ਮਿਲ ਰਿਹਾ, ਮੈਂ ਉਹਦੇ ਵਾਸਤੇ ਬਹੁਤ ਧੰਨਵਾਦੀ ਹਾਂ ਜੀ।
ਤੇ ਮੈਂ ਉਮੀਦ ਕਰਦਾ ਵੀ ਅੱਗੇ ਤੋਂ ਵੀ ਮੈਨੂੰ ਇਹੀ ਸਹਿਯੋਗ ਮਿਲੀ ਰਹੂਗਾ। Thank you.